ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਇਸ ਵੀਡੀਓ 'ਚ ਅਸੀਂ ਗੱਲ ਕਰਾਂਗੇ ਭਾਰਤ ਦੇ ਨਨਕਾਣਾ ਸਾਹਿਬ ਦੀ, ਭਾਵ ਸੁਲਤਾਨਪੁਰ ਲੋਧੀ ਦੀ। ਸੁਲਤਾਨਪੁਰ ਲੋਧੀ ਗੁਰੂ ਨਾਨਕ ਦੇਵ ਜੀ ਦੇ ਨਾਲ ਸੰਬੰਧਿਤ ਇੱਕ ਪਵਿੱਤਰ ਸਥਾਨ ਹੈ। ਸੁਲਤਾਨਪੁਰ ਲੋਧੀ ਉਹ ਸ਼ਹਿਰ ਹੈ ਜਿਸ ਨੂੰ ਇੱਕ ਮੁਗਲ ਰਾਜੇ ਦੇ ਵੱਲੋਂ ਅੱਗ ਲਗਵਾ ਦਿੱਤਾ ਗਿਆ ਸੀ ਤੇ ਪੂਰਾ ਖਤਮ ਕਰ ਦਿੱਤਾ ਗਿਆ ਸੀ। ਇਹ ਉਹੀ ਸਥਾਨ ਹੈ ਜਿੱਥੇ ਦੇ ਰਾਜਾ ਨੇ ਇਤਿਹਾਸਿਕ ਗੁਰੂ ਘਰ ਬਣਵਾਉਣ ਲਈ ਇੱਟਾਂ ਨੂੰ ਤੋੜਨ ਨਹੀਂ ਦਿੱਤਾ ਤੇ ਇੱਟਾਂ ਦੇ ਖਾਸ ਸਾਚੇ ਬਣਵਾ ਕੇ ਉੱਥੇ ਹੀ ਭੱਠੇ ਬਣਵਾ ਦਿੱਤੇ। ਤੇ ਹੁਣ ਬਿਨਾਂ ਕਿਸੇ ਦੇਰੀ ਤੋਂ ਅਸੀਂ ਅੱਗੇ ਵਧਦੇ ਹਾਂ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਸੁਲਤਾਨਪੁਰ ਸ਼ਹਿਰ ਦੇ ਇਤਿਹਾਸ ਦੀ। ਪਹਿਲੀ ਤੋਂ ਛੇਵੀਂ ਸਦੀ ਤੱਕ ਸੁਲਤਾਨਪੁਰ ਲੋਧੀ ਬੁੱਧ ਧਰਮ ਦੇ ਭਗਤੀ ਮਾਰਗ ਦਾ ਕੇਂਦਰ ਰਿਹਾ ਹੈ। ਉਸ ਸਮੇਂ ਸੁਲਤਾਨਪੁਰ ਲੋਧੀ ਦਾ ਨਾਮ ਸਬਮਾਲਪੁਰ ਸੀ। ਇੱਕ ਮੁਸਲਿਮ ਸ਼ਹਿਰ ਨਾ ਹੋਣ ਕਰਕੇ ਮੁਹੰਮਦ ਗਜ਼ਨਵੀ ਨੇ ਇਸ ਸ਼ਹਿਰ ਨੂੰ ਅੱਗ ਲਾ ਦਿੱਤਾ ਸੀ ਤੇ ਪੂਰਾ ਤਬਾਹ ਕਰ ਦਿੱਤਾ ਸੀ ਤੇ ਸਰਬਮਾਨਪੁਰ ਸ਼ਹਿਰ ਦਾ ਇੱਥੇ ਹੀ ਅੰਤ ਹੋ ਗਿਆ ਸੀ। ਇਸ ਤੋਂ ਬਾਅਦ ਜਦ ਪੰਜਾਬ ਦਾ ਹਾਕਮ ਮੁਹੰਮਦ ਸ਼ਾਹ ਸ਼ਹਿਜ਼ਾਦਾ ਸੁਲਤਾਨਾ ਖਾਨ ਇੱਥੋਂ ਲੰਘਿਆ ਤਾਂ ਉਸ ਨੂੰ ਇਸ ਇਲਾਕੇ ਦੀ ਹਰਿਆਲੀ ਬਹੁਤ ਜ਼ਿਆਦਾ ਪ੍ਰਭਾਵਿਤ ਕਰਦੀ ਹੈ ਤੇ ਉਸ ਤੋਂ ਬਾਅਦ ਇਸ ਨੇ ਹੀ ਫਿਰ ਸੁਲਤਾਨਪੁਰ ਲੋਧੀ ਸ਼ਹਿਰ ਵਸਾਇਆ ਤੇ ਇਹ ਸਥਾਨ ਦਿੱਲੀ ਤੋਂ ਲਾਹੌਰ ਤੱਕ ਦਾ ਵਪਾਰ ਦਾ ਮਾਰਗ ਵੀ ਹੁੰਦਾ। ਉਸ ਸਮੇਂ ਸ਼ਹਿਰ ਦੇ ਵਿੱਚ ਬੱਤੀ ਬਾਜ਼ਾਰ ਤੇ ਛਪੰਜਾ ਸੌ ਦੁਕਾਨਾਂ ਹੁੰਦੀਆਂ ਸੀ ਤੇ ਕਿਸੇ ਸਮੇਂ ਇਸਲਾਮਿਕ ਸਿੱਖਿਆ ਦਾ ਮੁੱਖ ਕੇਂਦਰ ਵੀ ਹੋਇਆ ਕਰਦਾ ਸੀ ਤੇ ਇਸ ਸ਼ਹਿਰ ਨੂੰ ਗਿਆਰਾਂ ਸੌ ਤਿੰਨ ਈਸਵੀ ਦੇ ਵਿੱਚ ਵਸਾਇਆ ਗਿਆ ਸੀ ਤੇ ਇਸ ਸ਼ਹਿਰ ਦਾ ਜ਼ਿਕਰ ਆਈਨੇ ਅਕਬਰੀ ਦੇ ਵਿੱਚ ਕਈ ਵਾਰ ਆਉਂਦਾ ਹੈ। ਯੁਆਨ ਚੁਆਂਗ ਨਾਮ ਦੇ ਇੱਕ ਚਾਈਨੀਜ਼ ਟਰੈਵਲਰ ਨੇ ਵੀ ਲਿਖਿਆ ਹੈ ਕਿ ਸਮਰਾਟ ਅਸ਼ੋਕ ਨੇ ਆਪਣੇ ਰਾਜਕਾਲ ਦੇ ਵਿੱਚ ਇੱਥੇ ਇੱਕ ਬੁੱਧਿਸਟ ਸਤੂਪ ਦੀ ਉਸਾਰੀ ਕਰਵਾਈ ਸੀ ਤੇ ਸੱਤਵੀਂ ਸਦੀ ਤੱਕ ਇਹ ਇੱਕ ਬੁੱਧ ਧਰਮ ਦਾ ਬਹੁਤ ਵੱਡਾ ਤੇ ਮਹੱਤਵਪੂਰਨ ਕੇਂਦਰ ਰਿਹਾ ਹੈ। ਗਿਆਰ੍ਹਵੀਂ ਸਦੀ ਦੇ ਪਹਿਲੇ ਦਹਾਕੇ ਦੇ ਵਿੱਚ ਮਹਿਮੂਦ ਗਜ਼ਨਵੀ ਨੇ ਈਰਖਾ ਦੇ ਵਿੱਚ ਤੇ ਧਰਮ ਲਈ ਕੱਟੜਤਾ ਹੋਣ ਕਰਕੇ ਇਸ ਸ਼ਹਿਰ ਨੂੰ ਲੁੱਟ ਕੇ ਇੱਥੇ ਅੱਗ ਲਾ ਦਿੱਤੀ, ਜਿਸ ਦਾ ਪ੍ਰਮਾਣ ਸਾਨੂੰ ਇਸ ਦੀ ਕਾਲੀ ਮਿੱਟੀ ਤੇ ਇਸ ਦੀਆਂ ਟੁੱਟੀਆਂ ਭੰਨੀਆਂ ਚੀਜ਼ਾਂ ਤੋਂ ਮਿਲ ਸਕਦਾ ਹੈ ਤੇ ਹੋਰ ਕਈ ਸਾਰੇ ਪੁਰਾਣੇ ਸਿੱਕੇ ਤੇ ਸਰੋਤ ਸਾਨੂੰ ਇਸ ਦੇ ਬਾਰੇ ਦੱਸਦੇ ਨੇ। ਐਸੀ ਤਰੀਕੇ ਦੇ ਨਾਲ ਇਸ ਸ਼ਹਿਰ ਦੀ ਈਸਾ ਪੂਰਵ ਪੈੜ ਪੰਜਵੀਂ ਸਦੀ ਤੱਕ ਜਾਂਦੀ ਹੈ। ਜੇਕਰ ਹੁਣ ਮੌਜੂਦਾ ਸਮੇਂ ਦੀ ਗੱਲ ਕਰੀਏ, ਗੁਰਦੁਆਰਾ ਸ਼੍ਰੀ ਬੇਰ ਸਾਹਿਬ ਦੀ ਜਿਹੜੀ ਇਮਾਰਤ ਦੇ ਅੱਜ ਅਸੀਂ ਦਰਸ਼ਨ ਕਰਦੇ ਹਾਂ, ਉਹ ਮਹਾਰਾਜਾ ਕਪੂਰਥਲਾ ਨੇ ਬਣਵਾਈ ਸੀ, ਕਿਉਂਕਿ ਸੁਲਤਾਨਪੁਰ ਲੋਧੀ ਪਹਿਲਾਂ ਤੋਂ ਹੀ ਕਪੂਰਥਲਾ ਰਿਆਸਤ ਦੇ ਥੱਲੇ ਰਿਹਾ ਹੈ ਤੇ ਇਹ ਰਿਆਸਤ ਮਹਾਨ ਭਾਈ ਜੱਸਾ ਸਿੰਘ ਆਹਲੂਵਾਲੀਆ ਜੀ ਦੀ ਰਿਆਸਤ ਸੀ ਤੇ ਇਹ ਉਹਨਾਂ ਦੀ ਹੀ ਮਿਸਲ ਦਾ ਇੱਕ ਹਿੱਸਾ ਹੋਇਆ ਕਰਦਾ ਸੀ। ਅੱਜ ਦੀ ਜਿਹੜੀ ਬੇਰ ਸਾਹਿਬ ਦੀ ਅਸੀਂ ਇਮਾਰਤ ਦੇਖਦੇ ਹਾਂ, ਉਹ ਕਪੂਰਥਲਾ ਦੇ ਰਾਜਾ ਜੱਸਾ ਸਿੰਘ ਜੀ ਦੇ ਵੱਲੋਂ ਬਣਵਾਈ ਗਈ ਸੀ। ਇਸ ਇਤਿਹਾਸਿਕ ਗੁਰੂ ਘਰ ਦੇ ਬਾਰੇ ਅਸੀਂ ਇੱਕ ਜਾਣਕਾਰੀ ਸਾਂਝੀ ਕਰਨਾ ਚਾਹਾਂਗੇ ਕਿ ਜਦੋਂ ਮਹਾਰਾਜਾ ਕਪੂਰਥਲਾ ਦੇ ਵੱਲੋਂ ਇਹ ਇਮਾਰਤ ਬਣਵਾਈ ਗਈ ਸੀ ਤੇ ਉਹਨਾਂ ਦੇ ਦਿਲ ਦੇ ਵਿੱਚ ਬਹੁਤ ਜ਼ਿਆਦਾ ਚਾਅ ਸੀ। ਉਹਨਾਂ ਨੇ ਮਿਸਤਰੀਆਂ ਨੂੰ ਇੱਕ ਗੱਲ ਬਹੁਤ ਜ਼ਿਆਦਾ ਸਟ੍ਰਿਕਟਲੀ ਆਖੀ ਕਿ ਇਸ ਇਮਾਰਤ ਦੇ ਵਿੱਚ ਜਿਹੜੀਆਂ ਵੀ ਇੱਟਾਂ ਇਸਤੇਮਾਲ ਕੀਤੀਆਂ ਜਾਣਗੀਆਂ, ਉਹਨਾਂ ਨੂੰ ਤੋੜਿਆ ਨਾ ਜਾਵੇ, ਜਿਸ ਦੇ ਕਾਰਨ ਇੱਟਾਂ ਦੇ ਖਾਸ ਸਾਂਚੇ ਤਿਆਰ ਕੀਤੇ ਗਏ, ਜਿਸ ਦੇ ਵਿੱਚ ਅੱਧੀ ਪੌਣੀ ਇੱਟ ਦੇ ਆਦ ਸਾਂਚੇ ਬਣਾਏ ਗਏ। ਤੇ ਇਹ ਵੀ ਦੱਸਿਆ ਜਾਂਦਾ ਹੈ ਕਿ ਇਹਨਾਂ ਇੱਟਾਂ ਨੂੰ ਪਕਾਉਣ ਵਾਸਤੇ ਭੱਠੇ ਵੀ ਸੁਲਤਾਨਪੁਰ ਦੇ ਵਿੱਚ ਹੀ ਬਣਵਾਏ ਗਏ, ਜੋ ਸਿਰਫ ਗੁਰੂ ਘਰ ਲਈ ਹੀ ਇੱਟਾਂ ਬਣਾਉਂਦੇ ਸੀ। ਤੇ ਕਈ ਬਜ਼ੁਰਗ ਤਾਂ ਇਹ ਵੀ ਦੱਸਦੇ ਨੇ ਕਿ ਜਿੰਨੀ ਉੱਚੀ ਬੇਰ ਸਾਹਿਬ ਦੀ ਇਮਾਰਤ ਹੈ, ਉਸ ਦੀਆਂ ਨੀਹਾਂ ਓਨੀਆਂ ਹੀ ਡੂੰਘੀਆਂ ਹਨ, ਕਿਉਂਕਿ ਉਹਨਾਂ ਸਮਿਆਂ ਦੇ ਵਿੱਚ ਵੇਈ ਬਿਲਕੁਲ ਗੁਰੂ ਘਰ ਦੇ ਨਾਲ ਹੀ ਵਗਦੀ ਸੀ। ਇਸ ਲਈ ਡੂੰਘੀਆਂ ਨੀਵਾਂ ਬਣਾਉਣ ਦਾ ਇੱਕ ਹੀ ਮਕਸਦ ਹੋ ਸਕਦਾ ਹੈ ਕਿ ਵੇਈ ਦੇ ਵਿੱਚ ਜਿਹੜੀਆਂ ਹੜ੍ਹ ਆਉਂਦਾ ਸੀ, ਉਸ ਦੇ ਕਾਰਨ ਗੁਰੂ ਘਰ ਨੂੰ ਕੋਈ ਵੀ ਨੁਕਸਾਨ ਨਾ ਹੋਵੇ। ਸੁਲਤਾਨਪੁਰ ਲੋਧੀ ਦੇ ਵਿੱਚ ਹੋਰ ਵੀ ਕਈ ਸਾਰੇ ਇਤਿਹਾਸਿਕ ਗੁਰੂ ਘਰ ਨੇ। ਜੇਕਰ ਤੁਸੀਂ ਉਹਨਾਂ ਬਾਰੇ ਵੀ ਜਾਣਨਾ ਚਾਹੁੰਦੇ ਹੋ ਤੇ ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਉਮੀਦ ਹੈ ਕਿ ਤੁਹਾਨੂੰ ਅੱਜ ਦੀ ਇਹ ਵੀਡੀਓ ਵਧੀਆ ਲੱਗੀ ਹੋਏ ਤੇ ਜੇਕਰ ਤੁਸੀਂ ਇਸ ਚੈਨਲ ਤੇ ਨਵੇਂ ਹੋ ਤੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਦੇ ਨਾਲ ਸ਼ੇਅਰ ਵੀ ਕਰਿਓ ਤਾਂ ਕਿ ਉਹਨਾਂ ਤੱਕ ਇਹ ਇਤਿਹਾਸ ਪਹੁੰਚ ਪਾਏ। ਧੰਨਵਾਦ।